ਉਹ ਕਹਿ ਰਿਹਾ ਵੀ ਇਹਨਾਂ ਨੂੰ ਵੀ ਸਾਡੇ ਵਾਂਗੂ ਇੱਕ ਸਾਈਡ ਛੱਡ ਦੇਣੀ ਚਾਹੀਦੀ ਹੈ। ਰੋਕਿਆ ਰੁਕਿਆ ਤਾਂ ਕਿਸਾਨਾਂ ਨੇ ਹੈ ਹੀ ਨਹੀਂ। ਜੇ ਆਪਾਂ ਹੁਣ ਮਗਰ ਲਾ ਕੇ ਕਹਾਂਗੇ ਵੀ ਪਰੇਸ਼ਾਨ ਨਹੀਂ ਕਰਨਾ ਚਾਹੀਦਾ, ਅਗਲਾ ਕਹੂਗਾ ਵੀ ਪਹਿਲਾਂ ਤੁਸੀਂ ਪੜਤਾਲ ਤਾਂ ਕਰ ਲਓ ਵੀ ਪਰੇਸ਼ਾਨ ਕਰ ਰਹੇ ਕਿ ਨਾ। ਪਰ ਇਹਨੇ ਉਹੇ ਜਿਹੇ ਮੂਰਖਾਂ ਵਾਲੀਆਂ ਪਹਿਲਾਂ ਕਰਦਾ ਹੁੰਦਾ ਸੀ, ਉਹੇ ਜਿਹੇ ਹੁਣ ਕਰਦੇ। ਮੈਂਟਲ ਟਾਰਚਰ ਨਾਲੋਂ ਵੱਧ ਫਿਜ਼ੀਕਲ ਟਾਰਚਰ ਵੀ ਕੀਤਾ। ਚੱਡੇ ਪਾੜਨ ਵਾਲੇ ਜਿਹੜਾ ਆਪਾਂ ਨੂੰ ਲੱਤਾਂ ਸਿੱਧੀਆਂ ਕਰ ਦੇਣੀਆਂ ਹੁੰਦੀਆਂ, ਦੂਜਾ ਬਰਫ਼ ਤੇ ਲਟਾ ਦੇਣਾ ਹੁੰਦਾ, 12-12 ਘੰਟੇ 14-14 ਘੰਟੇ ਦੋਨੇ ਹੱਥ ਖੜੇ ਕਰਕੇ ਰੱਖ ਵੀ ਜੇ ਥੱਲੇ ਕੀਤੇ ਫਿਰ ਡਾਂਗ ਮਾਰਨੀ, ਸੋਟੀ ਮਾਰਨੀ। ਉਹਨਾਂ ਨੇ 25 ਪਿੰਡਾਂ ਦੀ ਮਹਾ ਪੰਚਾਇਤ ਰੱਖੀ ਹੈ, ਇਕੱਠੇ ਹੋ ਕੇ ਮਹਾ ਪੰਚਾਇਤ ਕਰਕੇ ਧਰਨਾ ਅਸੀਂ ਚੁਕਵਾਵਾਂਗੇ। ਅਸੀਂ ਇਹਨਾਂ ਪਿੰਡਾਂ ਨੂੰ ਹੀ ਉੱਤੇ ਜਦੋਂ ਕਹਿੰਦੇ ਨਾ ਠਾਵਾਂਗੇ, ਅਸੀਂ ਇਹ ਪਿੰਡਾਂ ਦਾ ਹੀ ਇੱਥੇ ਵੱਡੇ ਇਕੱਠ ਕਰਾਂਗੇ, ਲੋਕਲ ਪਿੰਡਾਂ ਦਾ ਸਾਰੇ। ਸਭ ਨੂੰ ਪਤਾ ਪਿੰਡਾਂ ਵਾਲਿਆਂ ਨੂੰ ਵੀ ਇਹ ਪਬਲਿਕ ਉਹਨੇ ਅੰਦੋਲਨਕਾਰੀਆਂ ਨੇ ਸੜਕ ਨਹੀਂ ਰੋਕੀ। ਜੇ ਤੁਸੀਂ ਪਿੰਡਾਂ ਵਾਲੇ ਨਾਲ ਲੱਗ ਕੇ ਇਹ ਰਸਤਾ ਮਜਬੂਰ ਕਰਕੇ ਸਰਕਾਰ ਨੂੰ ਖੁਲਵਾ ਦਿਓ, ਅਸੀਂ ਨਾਲ ਲੱਗਾਂਗੇ, ਤਾਂ ਤੁਹਾਡਾ ਵੀ ਮਨੋਰਥ ਹੱਲ ਹੋ ਜਾਊਗਾ, ਅਸੀਂ ਵੀ ਜਾ ਵੜਾਂਗੇ। ਉਹਨੇ ਇਹੋ ਜਿਹਾ ਕ੍ਰਾਈਮ ਨਹੀਂ ਕੀਤਾ, ਕਿਸਾਨਾਂ ਨੂੰ ਲਾਮਬੰਦੀ ਕੀਤਾ, ਹੋਰ ਉਹਨਾਂ ਨੇ ਕੋਈ ਅਖਲਾਕੀ ਜੁਰਮ ਤਾਂ ਕੀਤਾ ਨਹੀਂ ਕੋਈ। ਨੌਜਵਾਨਾਂ ਦਾ ਇੱਕ ਹੀਰੋ ਹੋਵੇ, ਉਹਨਾਂ ਦਾ ਤਾਜ ਹੋਵੇ, ਉਸ ਨੂੰ ਥਰਡ ਡਿਗਰੀ ਟਾਰਚਰ ਕਰਨਾ ਅਸੀਂ ਕਹਿੰਦੇ ਬਿਲਕੁਲ ਘਟ ਗਿਆ ਪਾਣਾ ਇਹਦਾ ਸਰਕਾਰ ਦਾ, ਪ੍ਰਸ਼ਾਸਨ ਦਾ। 135ਵਾਂ ਦਿਨ ਅੱਜ। ਜੇ ਇੱਥੋਂ ਦੇ ਲੋਕਾਂ ਦਾ, ਆਲੇ ਦੁਆਲੇ ਦੇ ਲੋਕਾਂ ਦਾ ਸਹਿਯੋਗ ਨਾ ਹੁੰਦਾ ਤਾਂ ਇੰਨੇ ਦਿਨ ਇਹ ਚੱਲ ਹੀ ਨਹੀਂ ਸਕਦਾ। ਇਹ ਚੱਲੇ ਹੀ ਉਹਨਾਂ ਕਰਕੇ ਹੈ। ਕੁਝ ਬੀਜੇਪੀ ਦੇ ਬੰਦੇ ਨੇ ਅਸੀਂ ਉੱਤੇ ਜਿਹੜੇ ਇੱਥੇ ਆ ਕੇ ਜਿਨ੍ਹਾਂ ਨੇ ਖਰੂਦ ਪਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਭਾਵੇਂ ਉਹ ਮੂੰਹ ਦੀ ਖਾ ਕੇ ਗਏ ਨੇ।
ਇਸ ਵਕਤ ਸ਼ੰਭੂ ਬਾਰਡਰ ਤੇ ਮੌਜੂਦ ਹਾਂ। ਕਈ ਚਰਚਾਵਾਂ ਚੱਲ ਰਹੀਆਂ ਇੱਥੇ ਲੱਗੇ ਮੋਰਚੇ ਨੂੰ ਲੈ ਕੇ। ਖਬਰਾਂ ਛਪ ਰਹੀਆਂ ਕਿ ਆਸ-ਪਾਸ ਦੇ ਪਿੰਡਾਂ ਵਾਲੇ ਲੋਕ ਇਸ ਮੋਰਚੇ ਤੋਂ ਔਖੇ ਨਹੀਂ, ਕਿਉਂਕਿ ਇਸ ਮੋਰਚੇ ਨੇ ਕਹਿੰਦੇ ਆ ਕਿ ਰਾਹ ਮੱਲ ਰੱਖੇ ਨੇ। ਪਰ ਅਸਲ ਸੱਚਾਈ ਕੀ ਹੈ ਕਿ ਵਾਕਈ ਮੋਰਚੇ ਤੋਂ ਲੋਕ ਔਖੇ ਨੇ, ਕਿ ਵਾਕਈ ਮੋਰਚੇ ਜਿਹੜੇ ਆਸ-ਪਾਸ ਦੇ ਲੋਕ ਹੈ ਉਹ ਮੋਰਚੇ ਦੇ ਆਗੂਆਂ ਕੋਲ ਆਏ ਨੇ? ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਮੋਰਚੇ ਦੇ ਆਗੂ SurjitPhul ਸਾਡੇ ਨਾਲ ਨੇ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।
ਪ੍ਰਧਾਨ ਜੀ, ਚਰਚਾ ਜਿਹੜੀ ਚੱਲ ਰਹੀ ਹੈ ਕਿ ਆਸ-ਪਾਸ ਦੇ ਲੋਕ ਆਏ ਔਖੇ ਨੇ, ਉਹ ਕਹਿੰਦੇ ਮੋਰਚੇ ਤੋਂ ਰਸਤਾ ਨਹੀਂ ਦੇ ਰਹੀਆਂ ਯੂਨੀਅਨਾਂ, ਨੱਪੀ ਬੈਠੇ ਆ ਰਸਤੇ ਨੂੰ, ਸਾਨੂੰ ਆਉਣ ਜਾਣ ਚ ਔਖਿਆਈ ਹੁੰਦੀ ਹੈ। ਕੀ ਲੱਗ ਰਿਹਾ, ਆਏ ਲੋਕ, ਸੱਚਾਈ ਕੀ ਹੈ?
ਦੇਖੋ ਜੀ, ਇਸ ਮੋਰਚੇ ਨੂੰ ਸ਼ੁਰੂ ਹੋਏ ਨੂੰ 13 ਫਰਵਰੀ ਤੋਂ ਸ਼ੁਰੂ ਹੋਇਆ, ਦਿੱਲੀ ਕਿਸਾਨ ਅੰਦੋਲਨ ਦਾ ਭਾਗ 2 ਕਿਹਾ ਇਹਨੂੰ ਅਸੀਂ, ਤੇ ਉਦੋਂ ਤੋਂ ਲੈ ਕੇ ਲਗਾਤਾਰ 135ਵਾਂ ਦਿਨ ਅੱਜ। 135 ਦਿਨਾਂ ਦਾ ਜਿਹੜਾ ਜੇ ਤੁਸੀਂ ਸਾਰਾ ਰਿਕਾਰਡ ਦੇਖੋ ਤਾਂ ਜੇ ਇੱਥੋਂ ਦੇ ਆਸੇ-ਪਾਸੇ ਵਾਲੇ ਲੋਕਾਂ ਦਾ ਸਾਨੂੰ ਸਹਿਯੋਗ ਨਾ ਹੁੰਦਾ, ਲੰਗਰਾਂ ਰਾਹੀਂ ਜਿੰਨੇ ਲੰਗਰ ਚੱਲਦੇ ਆ ਸਾਰੇ ਲੋਕਲ ਲੋਕਾਂ ਵੱਲੋਂ ਚਲਾਏ ਆ, ਇੱਥੇ ਛਬੀਲਾਂ ਲਾਈਆਂ ਗਈਆਂ ਨੇ। ਜੇ ਇੱਥੋਂ ਦੇ ਲੋਕਾਂ ਦਾ, ਆਲੇ ਦੁਆਲੇ ਦੇ ਲੋਕਾਂ ਦਾ ਸਹਿਯੋਗ ਨਾ ਹੁੰਦਾ ਤਾਂ ਇੰਨੇ ਦਿਨ ਇਹ ਚੱਲ ਹੀ ਨਹੀਂ ਸਕਦਾ ਸੀ। ਸੋ ਇਸ ਕਰਕੇ ਅਸੀਂ ਤਾਂ ਇਹ ਚੱਲੇ ਹੀ ਉਹਨਾਂ ਕਰਕੇ ਹੈ। ਜਿੱਥੋਂ ਤੱਕ ਗੱਲ ਇਹ ਹੁਣ ਕੁਛ ਜਿਹੜੇ ਆਗੂ ਹੈਗੇ ਨੇ ਉਹ ਕੋਈ ਆਮ ਲੋਕਾਂ ਦਾ ਨਹੀਂ, ਉਹ ਅਸੀਂ ਸਾਰੇ ਪਿੰਡਾਂ 'ਚ ਨੇੜੇ ਨੇੜੇ, ਇੱਥੇ ਪਿੰਡ ਆ ਰਾਜਗੜ੍ਹ ਹੈ, ਟੇਪਲਾ, ਬਸਮਾ, ਨੌਸ਼ਹਿਰਾ, ਹੋਰ ਜਿੰਨੇ ਵੀ ਮਤਲਬ 20-25 ਪਿੰਡ ਆ, ਸਾਰੇ 'ਚ ਸਾਡਾ ਸਰਕਲ ਹੈਗਾ। ਹੁਣ ਵੀ ਅਸੀਂ ਜਾ ਰਹੇ ਹਾਂ, ਮੀਟਿੰਗਾਂ ਕਰਾ ਰਹੇ ਹਾਂ। ਉਹਨਾਂ ਨੇ ਸਾਨੂੰ ਦੱਸਿਆ ਵੀ ਇਹ ਐਵੇਂ ਨਾਂ ਲੈ ਰਹੇ ਆ, ਕੁਛ ਬੰਦੇ ਹੈਗੇ ਨੇ, ਕੁਛ BJP ਦੇ ਬੰਦੇ ਨੇ। ਅਸੀਂ ਉੱਤੇ ਜਿਹੜੇ ਇੱਥੇ ਆ ਕੇ ਜਿਨ੍ਹਾਂ ਨੇ ਖਰੂਦ ਪਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਭਾਵੇਂ ਉਹ ਮੂੰਹ ਦੀ ਖਾ ਕੇ ਗਏ ਨੇ। ਉਦੋਂ ਬਾਅਦ ਅਸੀਂ ਉਹਨੂੰ ਪੁੱਛਿਆ ਵੀ ਸੀਗਾ, ਪਤਾ ਕੀਤਾ ਸੀ ਉਹਨਾਂ ਦਾ, ਕੁਛ ਤਾਂ ਉਹ BJP ਦੇ ਬੰਦੇ ਨੇ, ਖਾਸ ਕਰਕੇ ਟੇਪਲੇ ਵਾਲੇ ਆ, ਟੇਪਲਾ ਪਿੰਡ ਹੈ ਜਿਹੜਾ, ਤੇ ਕੁਛ ਜਿਹੜਾ ਇੱਧਰ ਹਲਕਾ ਘਨੌਰ ਦਾ ਜਿਹੜਾ MLA ਆ, ਇੱਕ ਦੋ ਬੰਦੇ ਉਹ ਉਸ ਦੇ ਨਾਲ ਸੰਬੰਧਿਤ ਬੰਦੇ ਵੀ ਸੀਗੇ। ਤੇ ਇਸ ਕਰਕੇ ਅਸੀਂ ਉਹ ਕਹਿੰਦੇ ਵੀ ਕੋਈ ਆਮ ਪਬਲਿਕ ਦਾ ਹੋਵੇ ਵੀ ਪਬਲਿਕ ਔਖੀ ਹੋਵੇ, ਠੀਕ ਹੈ, ਪਰੇਸ਼ਾਨੀ ਹੈਗੀ ਹੈ ਪਬਲਿਕ ਨੂੰ, ਅਸੀਂ ਇਹ ਨਹੀਂ ਕਹਿੰਦੇ ਪਰੇਸ਼ਾਨੀ ਹੈ ਨਹੀਂ, ਪਰ ਉਹਨਾਂ ਨੂੰ ਇਹ ਗੱਲ ਕਲੀਅਰ ਹੈਗੀ ਹੈ ਵੀ ਪਰੇਸ਼ਾਨੀ ਇਹ ਜੇ ਰਾਹ ਬੰਦ ਕਰਕੇ, ਕੰਧ ਕੱਢਣ ਕਰਕੇ ਰਸਤਾ ਬੰਦ ਹੋਇਆ, ਰੇਲ ਵਾਲਾ ਰਸਤਾ ਠੀਕ ਹੈ। ਜਿਹੜਾ ਨਵਦੀਪ ਸਿੰਘ ਜਲਵੇੜਾ ਜਿਹੜਾ ਵਾਟਰ ਕੈਨਨ ਵਾਲਾ ਮੁੰਡਾ, ਉਹਦੀ ਤੇ ਦੋ ਹੋਰ ਆਗੂਆਂ ਦੀ ਰਿਹਾਈ ਦੀ ਖਾਤਰ ਅਸੀਂ ਸ਼ੰਭੂ ਰੇਲਵਾ ਸਟੇਸ਼ਨ ਤੇ ਜਿਹੜਾ ਟਰੈਕ ਹੈ ਜਿਹੜਾ, ਜਿੱਥੋਂ ਲਗਭਗ ਇਹਨੂੰ ਧੌਣ ਕਿਹਾ ਜਾਂਦਾ ਸਾਰੇ ਪੰਜਾਬ ਦੇ ਰੇਲ ਟਰੈਕ ਦੀ, ਇਹ ਅਸੀਂ ਧੌਣ ਨੱਪ ਕੇ ਰੱਖੀ ਹੈ ਘੱਟੋ ਘੱਟ 35 ਦਿਨ। ਉਹ ਠੀਕ ਹੈ, ਜ਼ਰੂਰ ਉਹ ਰੋਡ ਦੇ ਅਸੀਂ ਜ਼ਿੰਮੇਵਾਰ ਸੀਗੇ ਰੋਕਣ ਦੇ। ਚਲ ਉਦੋਂ ਬਾਅਦ ਜਦੋਂ ਸਾਨੂੰ ਲੱਗਿਆ ਵੀ ਠੀਕ ਆ, ਆਪਾਂ ਮੈਕਸੀਮਮ ਜਿੰਨਾ ਇਹ ਆਪਾਂ ਕਰ ਸਕਦੇ ਸੀ ਕਰ ਲਏ, ਹੁਣ ਇਹ ਪੰਜਾਬ ਦਾ ਖਾਦ ਵੀ ਆਉਣੀ ਹੈ, ਹੋਰ ਵੀ ਢੋਆ ਢੁਆਈ ਹੋਣੀ ਹੈ, ਪਬਲਿਕ ਵੀ ਹੋ ਰਹੀ ਹੈ, ਚਲ ਅਸੀਂ ਫਿਰ ਹੋਰ ਢੰਗ ਅਪਣਾਓ ਆਪਾਂ, ਤੇ ਅਸੀਂ ਉਹ ਛੱਡਤੀ ਸੀਗੀ। ਇਹ ਰੋਡ ਦਾ ਸਭ ਨੂੰ ਪਤਾ ਹੈ ਵੀ ਇਹ ਰੋਡ ਜਿਹੜੀ ਬੰਦ ਕੀਤੀ ਹੈ, ਇਹ ਅੰਦੋਲਨਕਾਰੀਆਂ ਨੇ ਨਹੀਂ ਬੰਦ ਕੀਤੀ, ਅੰਦੋਲਨਕਾਰੀ ਦਿੱਲੀ ਜਾਣਾ ਚਾਹੁੰਦੇ ਸੀ, ਇਹ ਹਰਿਆਣੇ ਸਰਕਾਰ ਨੇ ਕੰਧਾਂ ਕੱਢੀਆਂ ਨੇ, ਉਹਨਾਂ ਨੇ ਮੂਹਰੇ ਕਿੱਲ ਲਾਏ ਨੇ। ਹੁਣ ਵੀ ਜੇ ਤੁਸੀਂ ਜਾਓ ਆਹ ਪਰਲੇ ਪਾਸੇ, ਠੀਕ ਹੈ, ਆਹ ਰੋਡ ਤੇ ਜੇ ਤੁਸੀਂ ਬੈਠੇ ਆ, ਜਿਹੜੇ ਆਹ 4 ਲੇਨ ਹੈ ਪੁਲ ਉੱਤੋਂ ਦੀ, ਇੱਥੇ ਬੈਠੇ ਨੇ, ਇੱਥੋਂ ਦੀ ਰਸਤਾ ਹੈ ਹੀ ਨਹੀਂ ਆਮ ਪਬਲਿਕ ਲਈ, ਪਰ ਹੇਠਾਂ ਜਿਹੜੀ ਸਰਵਿਸ ਰੋਡ ਹੈ, ਸਲਿੱਪਰੀ ਰੋਡ ਕਹਿ ਦਿੰਦੇ ਆ, ਉਹ ਹੁਣ ਵੀ ਤੁਸੀਂ ਆਪਦੀ ਕੋਈ ਨਹੀਂ ਤੁਹਾਨੂੰ ਕਹਿੰਦਾ, ਕੋਈ ਧਰਨੇ ਵਾਲਾ ਨਹੀਂ ਕਹਿੰਦਾ ਵੀ ਤੁਸੀਂ ਕਿਉਂ ਕਿਉਂ ਲੰਘਦੇ। ਜੇ ਜਾ ਕੇ ਆਉਂਦੇ, ਗਾਹਾਂ ਜਾ ਕੇ ਮੁੜ ਕੇ ਆਉਂਦੇ ਆ। ਪਬਲਿਕ ਨੂੰ ਜਾਣ ਦੀ ਖਾਤਰ ਗਾਹਾਂ ਕੋਈ ਨਹੀਂ ਰੋਕਦਾ ਕੋਈ। ਉਹ ਜੇ ਰੋਕ ਕੇ ਆਉਂਦੇ ਆ, ਕਈ ਭੁਲੇਖੇ ਨਾਲ ਜਾ ਵੜਦੇ ਆ, ਅਗਲਾ ਕਹਿੰਦਾ ਯਾਰ ਲੰਘੀ ਤਾਂ ਜਾਂਦੇ ਆ, ਕੋਈ ਰੋਕਦਾ ਤਾਂ ਹੈ ਨਹੀਂ, ਆਪਾਂ ਵੀ ਜਾ ਵੜ ਗਏ, ਪਰ ਜਦੋਂ ਗਾਹਾਂ ਜਾਂਦੇ ਆ ਉੱਥੋਂ ਮੁੜ ਕੇ ਆਉਂਦੇ ਆ ਫਿਰ ਉਹ। ਸੋ ਇਸ ਕਰਕੇ ਇਹ ਸਭ ਨੂੰ ਪਤਾ ਪਿੰਡਾਂ ਵਾਲਿਆਂ ਨੂੰ ਵੀ ਇਹ ਪਬਲਿਕ ਉਹਨੇ ਅੰਦੋਲਨਕਾਰੀਆਂ ਨੇ ਸੜਕ ਨਹੀਂ ਰੋਕੀ। ਅਸੀਂ ਤਾਂ ਉਹਨਾਂ ਨੂੰ ਆਏ ਵੀ ਸੀਗੇ ਸਾਡੇ ਕੋਲੇ ਕੁਝ ਬੰਦੇ ਨੇ ਕਹੇ ਸੀ, ਅਸੀਂ ਆਖਿਆ ਵੀ ਸਾਡੇ ਨਾਲ ਲੱਗੋ, ਆਪਾਂ ਤੁੜਵਾ ਦਈਏ ਇਹ, ਸਾਡਾ ਕੋਈ ਟੀਚਾ ਨਹੀਂ ਇੱਥੇ ਬੈਠਣ ਦਾ, ਸਾਡਾ ਤਾਂ ਦਿੱਲੀ ਜਾਣ ਦਾ ਟੀਚਾ ਹੈਗਾ। ਜੇ ਤੁਸੀਂ ਪਿੰਡਾਂ ਵਾਲੇ ਨਾਲ ਲੱਗ ਕੇ ਇਹ ਰਸਤਾ ਮਜਬੂਰ ਕਰਕੇ ਸਰਕਾਰ ਨੂੰ ਖੁਲਵਾ ਦਿਓ, ਅਸੀਂ ਨਾਲ ਲੱਗਾਂਗੇ, ਤਾਂ ਤੁਹਾਡਾ ਵੀ ਮਨੋਰਥ ਹੱਲ ਹੋ ਜਾਊਗਾ, ਅਸੀਂ ਵੀ ਜਾ ਵੜਾਂਗੇ। ਸੋ ਇਸ ਕਰਕੇ ਉਹਨਾਂ ਨੂੰ ਪਤਾ, ਜਦੋਂ ਉਹਨਾਂ ਨੂੰ ਪਤਾ ਵੀ ਕਿਸਾਨਾਂ ਨੇ ਰੋਕਿਆ ਹੀ ਨਹੀਂ ਰਸਤਾ, ਕਿਸਾਨਾਂ ਨੂੰ ਰੋਕਿਆ ਸਰਕਾਰ ਨੇ, ਨਾਲ ਰਸਤਾ ਰੋਕ ਲਿਆ, ਰਸਤਾ ਰੋਕ ਕੇ ਕਿਸਾਨਾਂ ਨੂੰ ਰੋਕਿਆ। ਸੋ ਇਸ ਕਰਕੇ ਸਾਨੂੰ ਨਹੀਂ ਇਹ ਜਿਹੜੇ ਅਫਵਾਹ ਹੈਗੀ ਹੈ ਕੁਝ ਬੰਦਿਆਂ ਨੇ ਜਿਹੜੇ ਫੈਲਾਈ, ਇੱਕ ਤਾਂ ਕਰਨੈਲ ਸਿੰਘ ਆ ਇੱਥੋਂ ਦਾ, ਘੱਗਰ ਸਰਾਏ ਦਾ ਸਾਬਕਾ ਸਰਪੰਚ ਹੈ, ਇੱਕ ਦੋ ਬੰਦੇ ਟੇਪਲੇ ਦੇ ਆ, ਕੋਈ ਸੋਨੂ ਹੈ, ਕੋਈ ਮਿੰਟੂ ਹੈ, ਇਹ ਦੋ ਚਾਰ ਬੰਦੇ, ਉਹ ਸਾਰਿਆਂ ਨੂੰ ਪਤਾ ਵੀ ਬੀਜੇਪੀ ਦੇ ਬੰਦੇ ਹੈਗੇ ਆ। ਉਹ ਸਾਨੂੰ ਇਹਨਾਂ ਨੇ ਤੇਪਲੇ ਪਿੰਡ ਵਾਲਿਆਂ ਨੇ ਦੱਸ ਵੀ ਦਿੱਤਾ ਵੀ ਜਦੋਂ ਅਸੀਂ ਇੱਥੇ ਪਰਨੀਤ ਕੌਰ ਆਈ ਸੀ ਤੇਪਲੇ, ਅਸੀਂ ਮੋਰਚੇ ਦੇ ਸੱਦੇ ਦੇ ਤਹਿਤ ਅਸੀਂ ਉਹਨਾਂ ਨੂੰ ਇਕੱਠ ਕੀਤਾ ਸੀ ਵੀ ਆਪਾਂ ਸਵਾਲ ਪੁੱਛਾਂਗੇ, ਤਾਂ ਉਦੋਂ ਵੀ ਉਹ ਬੰਦੇ ਜਿਹੜੇ ਹੁਣ ਇੱਥੇ ਖਰੂਦ ਪਾਉਣ ਆਏ ਸੀ ਉਦੋਂ ਮੂਹਰੇ ਸੀਗੇ ਵੀ ਯਾਰ ਤੁਸੀਂ ਕਿਵੇਂ ਰੋਕੋਗੇ ਉਹਨੂੰ, ਸਾਡੇ ਪਿੰਡ ਦਾ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕੀਤੀ ਸਾਡੇ ਤੇ। ਸੋ ਇਸ ਕਰਕੇ ਉਹ ਸਾਰੇ ਬੰਦੇ ਉਹ ਬੰਦੇ ਹੈਗੇ ਨੇ, ਆਮ ਪਬਲਿਕ ਦੀ ਗੱਲ ਹੈ ਹੀ ਨਹੀਂ। ਜਿਹੜੀ ਇਹ ਗੱਲ ਕੀਤੀ ਜਾ ਰਹੀ ਹੈ ਨਾ ਵੀ ਪਿੰਡਾਂ ਦੇ ਲੋਕ ਵਿਰੋਧ ਚ ਆ ਗਏ, ਉਹ ਹੈ ਨਹੀਂ।
ਉਹਨਾਂ ਦੇ ਵੱਲੋਂ ਕਹੇ ਵੀ ਜਾ ਰਿਹਾ ਕਿ ਭਾਈ ਹੁਣ ਇਕੱਠੇ ਹੋ ਕੇ ਫਿਰ ਅਸੀਂ ਆਵਾਂਗੇ, ਅਸੀਂ ਇਹ ਚੀਜ਼ ਨੂੰ ਜਿਹੜਾ ਚੁਕਵਾਵਾਂਗੇ, ਅਸੀਂ ਪਾਸੇ ਕਰਾਂਗੇ, ਉਹ ਚੀਜ਼ਾਂ ਕੀ ਨੇ? ਉਹ ਕਹਿੰਦੇ ਅਸੀਂ ਆਵਾਂਗੇ ਇਕੱਠੇ ਹੋ ਕੇ।
ਦੇਖੋ ਜੀ, ਅਸੀਂ ਕੱਲ੍ਹ ਤੁਸੀਂ ਪੰਜਾਬੀ ਟ੍ਰਿਬਿਊਨ 'ਚ ਪੜ੍ਹਿਆ ਹੋਣਾ ਸੀਗੀ ਵੀ ਉਹਨਾਂ ਨੇ 25 ਪਿੰਡਾਂ ਦੀ ਮਹਾ ਪੰਚਾਇਤ ਰੱਖੀ ਹੈ ਤੇਪਲੇ ਰੋਡ ਤੇ ਕੋਈ ਫੌਜੀ ਢਾਬਾ ਉੱਥੇ, ਵੀ ਉੱਥੋਂ ਅਸੀਂ ਇਕੱਠੇ ਹੋ ਕੇ ਮਹਾ ਪੰਚਾਇਤ ਕਰਕੇ ਅਸੀਂ ਇਹ ਜਿਹੜਾ ਰਸਤਾ ਸਾਫ਼, ਰਸਤਾ ਦਾ ਕਹਿਣ ਦਾ ਭਾਵ ਧਰਨਾ ਅਸੀਂ ਚੁਕਵਾਵਾਂਗੇ, ਕਿਉਂਕਿ ਉਹਨਾਂ ਨੂੰ ਪ੍ਰਸ਼ਾਸਨ ਨੇ ਕਿਹਾ ਵੀ ਤੁਸੀਂ ਧਰਨਾ ਚੁਕਵਾ ਦਿਓ ਇਹਨਾਂ ਦਾ, ਫਿਰ ਅਸੀਂ ਰਸਤਾ ਖੋਲ੍ਹ ਦਿਆਂਗੇ। ਉਹ ਜਿਹੜੀ ਮੂਹਰੇ ਸੜਕ ਰੋਕੀ ਹੋਈ ਹੈ ਨਾ, ਸੜਕ ਅਸੀਂ ਕਲੀਅਰ ਕਰ ਦਾਂਗੇ, ਇੱਕ ਵਾਰੀ ਇਹਨਾਂ ਦੀਆਂ ਟਰਾਲੀਆਂ ਇੱਥੋਂ ਚੁਕਵਾ ਦਿਓ। ਉਹਨਾਂ ਨੇ ਕਿਹਾ ਵੀ ਅਸੀਂ 25 26 ਤਰੀਕ ਨੂੰ ਤੇਪਲੇ ਰੋਡ ਤੇ ਫੌਜੀ ਢਾਬੇ ਤੇ ਅਸੀਂ ਇਕੱਠ ਕਰਕੇ ਮਹਾ ਪੰਚਾਇਤ ਕਰਕੇ ਇਹਨੇ ਪਿੰਡਾਂ ਦੀ ਤੇ ਅਸੀਂ ਉਹ ਧਰਨਾ ਚੁਕਵਾਵਾਂਗੇ। ਇਹ ਉਹਨਾਂ ਨੇ ਐਲਾਨ ਕੀਤਾ ਸੀ, ਪੰਜਾਬੀ ਟ੍ਰਿਬਿਊਨ ਵਾਲੀ ਖਬਰ ਚ ਕੱਲ੍ਹ ਚ ਲੱਗੀ ਹੈ। ਪਰ ਉਹ ਤਾਂ ਉਦੋਂ ਹੀ ਪਤਾ ਲੱਗ ਗਿਆ ਸੀਗਾ ਵੀ ਉਹਦਾ ਮਹਾ ਪੰਚਾਇਤ ਦਾ ਜੇ ਕੋਈ ਕਰਦਾ, ਕੋਈ ਆਯੋਜਕਤਾ ਹੁੰਦਾ ਹੀ ਆ ਉਹਦਾ, ਕੋਈ ਆਗੂ ਹੁੰਦਾ ਜਾਂ ਕੋਈ ਜਥੇਬੰਦੀ ਹੁੰਦੀ ਆ, ਕੋਈ ਆਯੋਜਕ ਉਹਦਾ ਕਿਹੜਾ ਸੀਗਾ, ਉਹ ਖਬਰ 'ਚ ਵੀ ਹੈ ਨਹੀਂ ਸੀ ਵੀ ਕੌਣ ਮਹਾ ਪੰਚਾਇਤ ਕਰ ਰਿਹਾ, ਕੋਈ ਲੀਡਰਸ਼ਿਪ ਹੋਊਗੀ, ਕੋਈ ਨਾਂ ਨਹੀਂ ਸੀਗਾ। ਉਹ ਗਾਹਾਂ ਪੁਆਇੰਟ ਵੀ ਜਿਹੜਾ ਸੀਗਾ ਵੀ ਫੌਜੀ ਢਾਬਾ, ਉਹ ਤੇਪਲੇ ਵਾਲੇ ਕਹਿੰਦੇ ਇੱਥੇ ਫੌਜੀ ਢਾਬਾ ਹੈ ਹੀ ਨਹੀਂ ਯਾਰ ਕੋਈ, ਸਾਡੇ ਤਾਂ ਤੇਪਲੇ ਰੋਡ ਤੇ ਕੋਈ ਫੌਜੀ ਢਾਬਾ ਨਹੀਂ। ਸੋ ਇਸ ਕਰਕੇ ਉਹ ਸਾਰਾ ਇੱਕ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਉਦੋਂ ਬਾਅਦ ਉਹ ਕੀ ਹੋਇਆ, ਜਦੋਂ ਪੱਤਰਕਾਰਾਂ ਨੇ ਪੁੱਛਿਆ ਉਹਨਾਂ ਨੂੰ ਵੀ ਯਾਰ ਤੁਸੀਂ ਕਹਿੰਦੇ ਸੀਗੇ ਮਹਾ ਪੰਚਾਇਤ ਕਰੋਗੇ, ਇੱਥੇ ਆਇਆ ਤਾਂ ਹੈ ਨਹੀਂ ਕੋਈ ਮਹਾ ਪੰਚਾਇਤ ਕਰਨ, ਕੋਈ ਸਿੰਗਲ ਬੰਦਾ ਵੀ ਨਹੀਂ ਆਇਆ ਉੱਥੇ ਤੇਪਲੇ ਰੋਡ ਤੇ ਤਾਂ ਕੋਈ। ਫਿਰ ਉਹ ਕਹਿੰਦੇ ਵੀ ਅਸੀਂ ਉਹ ਜਿਹੜੇ ਕੱਲ੍ਹ 3 ਕਤਲ ਹੋਏ ਆ ਉਹਦੇ ਵਿੱਚ ਵੀ ਜਿਹੜਾ ਚਲੋ ਤਾਂ ਹਜੇ ਪੜਤਾਲ ਦਾ ਮਾਮਲਾ ਹੈਗਾ ਵੀ ਇਹੀ ਬੰਦਾ ਜਿਹੜਾ ਕਰਨੈਲ ਸਿੰਘ ਵਗੈਰਾ ਹੈਗੇ ਆ, ਉਹ ਘੱਗਰ ਸਰਾਏ ਦਾ ਸਾਬਕਾ ਸਰਪੰਚ ਵਗੈਰਾ, ਉਹ ਉਹਦੇ ਵਿੱਚ ਵੀ ਸੀ ਵੀ ਸਾਡੇ ਅਸੀਂ ਉਸ ਰੌਲੇ ਦੇ ਵਿੱਚ ਵੀ ਸੀ, ਅਸੀਂ ਉਹਦੇ 'ਚ ਰੁੱਝ ਗਏ, ਹੁਣ ਅਸੀਂ ਦੁਬਾਰੇ ਕਰਾਂਗੇ। ਸੋ ਇਸ ਕਰਕੇ ਇਹ ਜਿਹੀ ਗੱਲ ਕੋਈ ਹੈ ਨਹੀਂ ਕੋਈ।
ਇੱਕ ਬਿਆਨ
ਉਹਨਾਂ ਨੇ ਜਿਹੜਾ ਅਲਟੀਮੇਟਮ ਦਿੱਤਾ ਹੁਣ ਜਿਹੜਾ 25 ਵੀ ਅਸੀਂ 30 ਤੱਕਰ ਜੇ ਨਾ ਇਹ ਧਰਨਾ ਆਪਦੇ ਆਪ ਨਾ ਚੱਕਿਆ ਕਿਸਾਨ ਜਥੇਬੰਦੀਆਂ ਨੇ, ਦੋਨੇ ਮੋਰਚਿਆਂ ਨੇ, ਫਿਰ ਅਸੀਂ 30 ਤੋਂ ਬਾਅਦ ਆਪ ਚੁਕਾਵਾਂਗੇ। ਉਹਨਾਂ ਨੇ ਸਾਨੂੰ 30 ਦਾ ਅਲਟੀਮੇਟਮ ਦਿੱਤਾ।
ਅਸੀਂ ਤਿਆਰ ਹੈ, ਪਿੰਡਾਂ ਵਾਲਿਆਂ 'ਚ ਜਾ ਰਹੇ ਹਾਂ ਅਸੀਂ, ਲੋਕਲ ਪਿੰਡਾਂ 'ਚ ਸਾਰਿਆਂ 'ਚ। ਜਿਵੇਂ ਅੱਜ ਹੁਣੀ ਤੁਹਾਡੇ ਕੋਲੇ ਫੋਨ ਆਇਆ ਸਾਡੇ ਤੁਹਾਡੇ ਬੈਠਿਆਂ ਤੋਂ ਹੀ, ਆਹ ਜਿਹੜਾ ਕਿਹੜਾ ਸੀਗਾ ਪਿੰਡ ਦਾ ਨਾਂ ਲਿਆ ਸੀਗਾ, ਸੈਂਸਰਪੁਰ ਇਹੋ ਜਿਹਾ ਨਾਂ ਕੋਈ, ਤੇ ਉੱਥੇ ਜਾ ਰਹੇ ਹਾਂ ਅਸੀਂ। ਉਦੋਂ ਤੱਕ 30 ਤੱਕ ਸਾਰੇ ਪਿੰਡਾਂ ਨੂੰ ਕਵਰ ਕਰਾਂਗੇ। ਅਸੀਂ ਸਪੀਕਰਾਂ 'ਚ ਬੋਲਦੇ ਹਾਂ, ਪਿੰਡ ਦਾ ਇਕੱਠ ਕਰਦੇ ਹਾਂ, ਦੱਸਦੇ ਹਾਂ ਵੀ ਭਾਈ ਸਾਡਾ ਇਹਦੇ 'ਚ ਕੋਈ ਨਿੱਜੀ ਮਨੋਰਥ ਨਹੀਂ, ਜਿਹੜਾ ਮੰਗਾਂ ਹੈਗੀਆਂ ਨੇ MSP ਵਾਲੀਆਂ ਨੇ, ਕਰਜ਼ੇ ਵਾਲੀਆਂ, ਸਾਰੀਆਂ ਕਰੋੜਾਂ ਲੋਕਾਂ ਦੀਆਂ ਮੰਗਾਂ ਨੇ, ਤੁਹਾਡੀਆਂ ਵੀ ਹੈਗੀਆਂ ਨੇ। ਸਾਡਾ ਇਹਦੇ ਵਿੱਚ ਕੋਈ ਪੋਲੀਟੀਕਲ ਮਨੋਰਥ ਨਹੀਂ, ਕੋਈ ਸਾਡਾ ਨਿੱਜੀ ਮਨੋਰਥ ਨਹੀਂ। ਅਸੀਂ ਉਹਨਾਂ ਨੂੰ ਦੱਸਾਂਗੇ ਤੇ ਉਹਨੂੰ ਕਹਾਂਗੇ ਵੀ 30 ਤਰੀਕ ਨੂੰ ਲੈ ਕੇ ਆਓ। ਅਸੀਂ ਇਹਨਾਂ ਪਿੰਡਾਂ ਨੂੰ ਹੀ ਉੱਦੇ ਜਦੋਂ ਉਹ ਕਹਿੰਦੇ ਨਾ ਉਠਾਵਾਂਗੇ, ਅਸੀਂ ਇਹ ਪਿੰਡਾਂ ਦਾ ਹੀ ਇੱਥੇ ਵੱਡੇ ਇਕੱਠ ਕਰਾਂਗੇ, ਲੋਕਲ ਪਿੰਡਾਂ ਦਾ ਸਾਰੇ ਦਿਖਾਵਾਂਗੇ ਵੀ ਆਹ ਜਿਹੜੇ ਆਗੂ ਹੈਗੇ ਨਾ ਪਿੰਡਾਂ ਦੇ, ਮੋਹਤਬਰ ਬੰਦੇ ਹੈਗੇ ਆ, ਲੋਕ ਹੈਗੇ ਆ।
ਇੱਕ ਗੱਲ ਹੋਰ ਹੈ, ਮਤਲਬ ਇੱਕ ਬਿਆਨ ਆਉਂਦਾ ਰੁਲਦੂ ਸਿੰਘ ਮਾਨਸਾ ਦਾ, ਤੁਸੀਂ ਪੜ੍ਹਿਆ ਪੰਜਾਬੀ ਟ੍ਰਿਬਿਊਨ 'ਚ ਹੀ ਉਹ ਬਿਆਨ ਹੈ ਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ। ਉਹ ਕਹਿੰਦੇ ਕਿ ਰਸਤਾ ਦੇ ਦੇਣਾ ਚਾਹੀਦਾ, ਕਿ ਹੋਰ ਵੀ ਉਹਨਾਂ ਨੇ ਸਖਤ ਗੱਲਾਂ ਕਹੀਆਂ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਅਸੀਂ ਤਾਂ ਜਿਹੜੀ ਉਹ ਪੜ੍ਹੀ ਆ ਅਸੀਂ ਵੀ ਖਬਰ ਰੁਲਦੂ ਮਾਨਸਾ ਵਾਲੀ ਗੱਲ, ਉਹ ਹੁਣ ਕਹਿ ਰਿਹਾ, ਮੇਰੇ ਹਿਸਾਬ ਨਾਲ ਤਾਂ ਬੰਦਾ ਕੋਈ ਉਹਨੂੰ ਉਹਦੇ ਚੋਂ ਖਬਰ ਚੋਂ ਲੱਗਦਾ ਵੀ ਉਹ ਬੰਦੇ ਨੇ ਇੱਥੇ ਆ ਕੇ ਦੇਖਿਆ ਹੀ ਨਹੀਂ ਕੁਛ। ਉਹਨੂੰ ਜਿਵੇਂ ਕਿਸੇ ਨੇ ਉਹਦੇ ਕੰਨ ਭਰਤੇ ਉਵੇਂ ਉਹਨੇ ਖਬਰ ਲਾਤੀ। ਉਹ ਕਹਿ ਰਿਹਾ ਵੀ ਦਿੱਲੀ ਅੰਦੋਲਨ ਵੇਲੇ ਅਸੀਂ ਵੀ ਇੱਕ ਸਾਈਡ ਛੱਡਤੀ ਸੀਗੀ ਅੱਗੇ ਜਾਣ ਦੀ ਖਾਤਰ, ਤੇ ਇਹਨਾਂ ਨੂੰ ਇਹ ਪਰੇਸ਼ਾਨ ਕਰ ਰਹੇ ਆ ਜਿਹੜੇ ਜਿਨ੍ਹਾਂ ਨੇ ਸ਼ੰਭੂ ਖਨੌਰੀ ਬਾਰਡਰ ਤੇ ਮੋਰਚਾ ਲਾਇਆ ਹੋਇਆ ਕਿਸਾਨਾਂ ਨੂੰ, ਲੋਕਾਂ ਨੂੰ, ਵੀ ਇਹਨਾਂ ਨੂੰ ਵੀ ਸਾਡੇ ਵਾਂਗੂ ਇੱਕ ਸਾਈਡ ਛੱਡ ਦੇਣੀ ਚਾਹੀਦੀ ਹੈ। ਇਹਦਾ ਭਾਵ ਉਹਨੂੰ ਆਪਦੇ ਦਿਮਾਗ 'ਚ ਹੀ ਉਹ ਬਣਾਈ ਬੈਠਾ ਵੀ ਸਾਈਡ ਰੁਕ, ਕੋਈ ਦਾ ਭਾਵ ਕੋਈ ਸਾਈਡ ਨਹੀਂ ਛੱਡੀ ਹੋਈ ਗਾਹਾਂ ਨੂੰ। ਸੋ ਸਾਈਡ ਸਾਡੀ ਉਦੋਂ ਦੀ ਛੱਡੀ ਹੋਈ ਹੈ ਜਿੱਦੇ ਦਾ ਧਰਨਾ ਸ਼ੁਰੂ ਹੋਇਆ, ਜਿਹੜੀ ਮੈਂ ਖੱਬੇ ਪਾਸੇ ਦੱਸਦਾ। ਸੋ ਇੱਕ ਤਾਂ ਉਹਦੇ ਵਿੱਚ ਖਬਰ 'ਚੋਂ ਇਹ ਲੱਗਦਾ ਵੀ ਉਹ ਜਿਵੇਂ ਮੈਨੇਜ ਕਰਕੇ ਪਲਾਨ ਕਰਕੇ ਲਵਾਈ ਹੁੰਦੀ ਹੈ ਵੀ ਉਸ ਬੰਦੇ ਨੇ, ਕੋਈ ਜ਼ਿੰਮੇਵਾਰ ਬੰਦਾ ਹੈਗਾ ਘੱਟੋ ਘੱਟ ਉਹਨੂੰ ਵੇਖਣਾ ਤਾਂ ਚਾਹੀਦਾ ਪਹਿਲਾਂ ਆਪ ਆ ਕੇ ਆਪਦੇ ਕਿਸੇ ਬੰਦੇ ਰਾਹੀਂ ਵੇਂਹਦਾ ਵੀ ਯਾਰ ਉੱਥੇ ਗਾਹਾਂ ਤੱਕਰ ਜਾਣ ਤੱਕਰ ਜਿੱਥੇ ਕੰਧ ਕੱਢੀ ਆ ਵੀ ਉੱਥੇ ਤੱਕ ਰਸਤਾ ਬਲੌਕ ਹੈ ਜਾਂ ਰਸਤਾ ਹੈਗਾ, ਫਿਰ ਭਾਵੇਂ ਲਾ ਸਕਦਾ ਸੀ। ਸੋ ਇਸ ਕਰਕੇ ਸਾਨੂੰ ਤਾਂ ਇਹ ਲੱਗਦਾ ਵੀ ਉਹ ਜਿਹੜਾ ਬੇਤੁਕਾ ਬਿਆਨ ਹੈ ਇੱਕ, ਉਹਨਾਂ ਨੇ ਜਿਨ੍ਹਾਂ ਨੇ ਖਬਰ ਲਾਈ ਹੈ, ਗੁਰਨਾਮ ਸਿੰਘ ਅਕੀਦਾ ਕੋਈ ਇੱਥੋਂ ਦਾ ਲੋਕਲ ਪੱਤਰਕਾਰ ਹੈ, ਉਸ ਨੇ ਜਿਹੜੇ SKM ਵਾਲਿਆਂ ਦੇ ਹੋਰਾਂ ਦਾ ਵੀ ਲੀਡਰਾਂ ਦਾ ਉਹਨਾਂ ਨੇ ਵਰਸ਼ਨ ਲਿਆ ਵੀ ਰੁਲਦੂ ਸਿੰਘ ਮਾਨ ਸਾਹਿਬ ਬੋਲਦਾ, ਤੁਸੀਂ ਕੀ ਕਹਿਣਾ। ਤਾਂ ਉਹਨਾਂ ਨੇ ਮੇਰੇ ਖਿਆਲ ਬਲਬੀਰ ਸਿੰਘ ਰਾਜੇਵਾਲ ਦਾ ਵੀ ਉਹਨਾਂ ਨੇ ਵਰਸ਼ਨ ਲੈਣ ਦੀ ਕੋਸ਼ਿਸ਼ ਕੀਤੀ, ਇੱਕ ਦੋ ਆਗੂਆਂ ਦਾ ਹੋਰ ਵੀ। ਚਲੋ ਦੂਜਿਆਂ ਨੇ ਇਹ ਕੀਤਾ ਵੀ ਯਾਰ ਵੀ ਅਸੀਂ ਇਹਦੇ ਤੇ ਕੋਈ ਕਮੈਂਟ ਨਹੀਂ ਦੇਣਾ, ਉਹ ਉਸੇ ਖਬਰ 'ਚ ਹੀ ਹੈਗਾ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਯਾਰ ਐਵੇਂ ਰੋਕਿਆ ਰੁਕਿਆ ਤਾਂ ਕਿਸਾਨਾਂ ਨੇ ਹੈ ਹੀ ਨਹੀਂ। ਜੇ ਆਪਾਂ ਹੁਣ ਮਗਰ ਲਾ ਕੇ ਕਹਾਂਗੇ ਵੀ ਪਰੇਸ਼ਾਨ ਨਹੀਂ ਕਰਨਾ ਚਾਹੀਦਾ, ਅਗਲਾ ਕਹੂਗਾ ਵੀ ਪਹਿਲਾਂ ਤੁਸੀਂ ਪੜਤਾਲ ਤਾਂ ਕਰ ਲਓ ਵੀ ਪਰੇਸ਼ਾਨ ਕਰ ਰਹੇ ਕਿ ਨਾ। ਉਹਨਾਂ ਨੇ ਫੇਰ ਵੀ ਮੇਰਾ ਖਿਆਲ ਹੈ ਟੈਕਟੀਕਲੀ ਇਹਨੂੰ ਸਿਆਣਪ ਵਾਲੀ ਗੱਲ ਹੀ ਕੀਤੀ ਹੈ, ਪਰ ਇਹਨੇ ਉਹੇ ਜਿਹੇ ਮੂਰਖਾਂ ਵਾਲੀਆਂ ਪਹਿਲਾਂ ਕਰਦਾ ਹੁੰਦਾ ਸੀ, ਉਹੇ ਜਿਹੇ ਹੁਣ ਕਰਤੀ।
ਅੱਛਾ, ਇੱਕ ਗੱਲ ਹੋਰ ਦੱਸਿਓ, ਇਹ ਨਹੀਂ ਲੱਗਦਾ ਵੀ ਆਹ ਮੋਰਚਾ ਫਸ ਗਿਆ, ਹੁਣ ਤੁਸੀਂ ਵੀ ਫਸ ਗਏ ਹੋ, ਵੀ ਹੁਣ ਪਿੱਛੇ ਜਾਣ ਜੋਗੇ ਵੀ ਨਹੀਂ, ਅੱਗੇ ਆਉਣ ਨਹੀਂ ਦਿੰਦੇ, ਵੀ ਇਹ ਲੱਗ ਨਹੀਂ ਰਿਹਾ ਵੀ ਹੁਣ ਸਰਜੀਤ ਜਾਂ ਜਿਹੜਾ ਪੂਰਾ ਮੋਰਚਾ ਪਹਿਲਾਂ ਤਾਮ ਝਾਮ ਬਣਾਇਆ ਸੀ ਕਿ ਬਾਰਡਰ ਤੋੜ ਦਾਂਗੇ, ਦਿੱਲੀ ਪਹੁੰਚਾਂਗੇ, ਹੁਣ ਵਿਚਾਲੇ ਫਸ ਕੇ ਰਹਿ ਗਿਆ, ਲੋਕ ਵੀ ਉਸ ਤਰੀਕੇ ਨਾਲ ਨਹੀਂ, ਚਰਚਾ ਵੀ ਉਸ ਤਰੀਕੇ ਦੇ ਨਾਲ ਨਹੀਂ, ਤੁਹਾਨੂੰ ਕੀ ਲੱਗ ਰਿਹਾ?
ਦੇਖੋ ਜੀ, ਅਸੀਂ ਕੋਈ ਫਸਿਆ ਨਹੀਂ ਮਹਿਸੂਸ ਕਰਦੇ।
ਕਿਉਂਕਿ ਸਾਡਾ ਜਿਹੜਾ ਪਿਛਲੇ ਦਿੱਲੀ ਅੰਦੋਲਨ ਦਾ 13 ਮਹੀਨਿਆਂ ਦੇ ਅੰਦੋਲਨ ਦਾ ਤਜਰਬਾ ਹੈਗਾ, ਉਹਦੇ ਵਿੱਚ ਵੀ ਕਿਉਂਕਿ ਅਸੀਂ ਤਾਂ ਵਿੱਚ ਸਾਰਾ 13 ਮਹੀਨੇ ਰਹੇ ਆ, ਗਿਣਤੀ ਇਕਸਾਰ ਨਹੀਂ ਰਹੀ। ਉਹਦੇ ਵਿੱਚ ਕੋਈ ਉਹ ਦਿਨ ਵੀ ਸੀਗੇ ਜਿੱਦੇ ਗਿਣਤੀ ਜਿਹੜੀ ਸੀਗੀ ਲੱਖਾਂ ਦੀ ਗਿਣਤੀ ਸੀ, ਜਿਵੇਂ 26 ਜਨਵਰੀ 2021 ਨੂੰ ਤੁਸੀਂ ਕਹੋ, ਕੁਝ ਸਮੇਂ ਦੇ ਵਿੱਚ ਲੱਖਾਂ ਤੋਂ ਘਟ ਕੇ 10 ਹਜ਼ਾਰਾਂ 'ਚ ਰਹਿ ਗਈ, ਤੇ ਕੁਝ ਦਿਨ ਇਹੋ ਜਿਹੇ ਵੀ ਸੀਗੇ ਜਿੱਥੇ ਸੈਂਕੜਿਆਂ 'ਚ ਰਹਿ ਗਈ ਸੀ ਗਿਣਤੀ, ਦੋਨਾਂ ਬਾਰਡਰਾਂ ਤੇ, ਟਿੱਕਰੀ ਵਾਲੇ ਤੇ ਵੀ ਤੇ ਇੱਧਰ ਜਿਹੜਾ ਸ਼ੰਭੂ ਦੂਜਾ ਸਿੰਘੂ ਵਾਲਾ ਸੀਗਾ, ਦੋਨਾਂ ਬਾਰਡਰਾਂ ਤੇ ਹਜ਼ਾਰਾਂ ਹਜ਼ਾਰ ਤੋਂ ਵੀ ਗਿਣਤੀ ਘਟ ਗਈ ਸੀ, ਸੈਂਕੜਿਆਂ 'ਚ ਹੀ ਰਹਿ ਗਈ ਸੀ 6 7। ਸੋ ਇਸ ਕਰਕੇ ਗਿਣਤੀ ਵੱਧਦੀ ਘਟਦੀ ਰਹਿੰਦੀ ਹੁੰਦੀ ਹੈ। ਪਰ ਇਸ ਕਰਕੇ ਇਹ ਵੀ ਹੈਗਾ ਇੱਥੇ ਹੁਣ ਜਦੋਂ 21 ਨੂੰ ਫਰਵਰੀ ਨੂੰ ਜਦੋਂ ਅੱਗੇ ਵਧਣ ਦਾ ਹੋਇਆ, ਜਦੋਂ ਗੋਲੇ ਚੱਲੇ ਆ ਜਿਹਦੇ 'ਚ ਉਹ ਸ਼ੁਭਕਰਨ ਦੀ ਮੌਤ ਸ਼ਹਾਦਤ ਹੋਈ ਹੈ, ਉਦੋਂ ਇੱਥੇ ਖੁਦ ਉਹਨਾਂ ਨੇ ਮੰਨਿਆ ਵੀ 25,000 ਦੋਨਾਂ ਥਾਵਾਂ ਤੇ 25 25 30 30 ਹਜ਼ਾਰ ਦੇ ਇਕੱਠ ਸੀਗੇ। 13 ਫਰਵਰੀ ਨੂੰ ਜਦੋਂ ਸ਼ੁਰੂ ਕੀਤਾ ਉਦੋਂ ਵੀ ਸੀ, ਹੁਣ ਅਸੀਂ ਅੱਜ ਜਦ 100ਵੇਂ ਦਿਨ ਤੇ ਵੱਡਾ ਇਕੱਠ ਕੀਤਾ ਉਦੋਂ ਵੀ ਹੋਇਆ। ਦੂਸਰੀ ਗੱਲ ਇਹ ਹੈਗਾ ਵੀ ਇਹ ਮੋਰਚੇ ਦਾ ਅਸਰ ਨਾ ਪੈ ਰਿਹਾ ਹੋਵੇ ਕੋਈ, ਇਹ ਤਾਂ ਖੁਦ ਬੀਜੇਪੀ ਵੀ ਮੰਨ ਰਹੀ ਹੈ ਵੀ ਕਿਸਾਨ ਅੰਦੋਲਨ ਨੇ ਸਾਡੇ ਜਿਹੜੀ ਆਹ ਚੋਣਾਂ ਦੇ ਵਿੱਚ, ਭਾਵੇਂ ਅਸੀਂ ਮੋਰਚੇ ਵੱਲੋਂ ਕੋਈ ਅਸੀਂ ਚੋਣ 'ਚ ਭਾਗ ਨਹੀਂ ਲਿਆ, ਕਿਸੇ ਨੂੰ ਅਸੀਂ ਨਹੀਂ ਕਿਹਾ ਵੀ ਤੁਸੀਂ ਫਲਾਣੇ ਨੂੰ ਵੋਟ ਪਾਓ ਜਾਂ ਫਲਾਣੇ ਨੂੰ ਨਾ ਪਾਓ, ਪਰ ਅਸੀਂ ਕਿਹਾ ਵੀ ਇਹ ਦੁਸ਼ਮਣ ਹੈ, ਇਹਨਾਂ ਨੂੰ ਸੱਟ, ਇਹਨਾਂ ਨੂੰ ਸਜ਼ਾ ਦਿਓ, ਤੇ ਉਹ ਖੁਦ ਮੰਨਦੇ ਆ ਵੀ ਸਾਨੂੰ ਸਜ਼ਾ ਮਿਲੀ ਹੈ, ਡੈਂਟ ਪਿਆ ਸਾਡਾ। ਇਹਦੇ ਵਿੱਚ ਕਿਸਾਨ ਅੰਦੋਲਨ ਵਾਲਾ ਜਿਹੜਾ ਏਰੀਆ ਸੀਗਾ, ਜਿਹਦੇ 'ਚ ਪੰਜਾਬ ਹੈ, ਹਰਿਆਣਾ ਹੈ, ਰਾਜਸਥਾਨ ਹੈ, ਯੂਪੀ ਹੈ, ਵੀ ਇਹਨਾਂ ਥਾਵਾਂ ਤੇ ਜਿਹੜਾ ਸਾਨੂੰ ਸੀਟ ਲਾਸ ਹੋਇਆ, ਲਗਭਗ 60 61 ਸੀਟਾਂ ਜਿਹੜੀਆਂ ਉਹਨਾਂ ਦੀਆਂ ਪਿਛਲੇ ਵਾਰ ਇੱਥੇ ਸੀਗੀਆਂ 19 ਵਾਲੀਆਂ, ਹੁਣ ਹੈ ਨਹੀਂ, ਉਹ ਸਾਰੀਆਂ ਉਹਦੇ ਨਾਲ ਕਿਸਾਨ ਅੰਦੋਲਨ ਕਰਕੇ ਹੋਇਆ। ਇਹਦਾ ਮਤਲਬ ਲੋਕਾਂ ਨੇ ਭਾਵੇਂ ਇੱਥੇ ਵਿੱਚ ਨਹੀਂ ਆਏ, ਪਰ ਲੋਕ ਇਹ ਮੰਨ ਰਹੇ ਨੇ ਵੀ ਯਾਰ ਸਾਡੀ ਖਾਤਰ ਹੈ, ਤੇ ਇਸ ਕਰਕੇ ਉਹਨਾਂ ਨੇ ਸਾਡੀ ਜਿਹੜੀ ਅਪੀਲ ਤੇ ਉਹਨਾਂ ਨੇ ਉਹ ਸਜ਼ਾ ਵੀ ਦਿੱਤੀ ਆ। ਸੋ ਇਸ ਕਰਕੇ ਇਹਨੇ ਵੀ ਅਸਰ ਨਹੀਂ ਪੈ ਰਿਹਾ ਉਹਨਾਂ ਦੇ ਹਮਦਰਦੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਹੁਣ ਲੋਕ ਤਾਂ ਉਹਨਾਂ ਨਾਲ ਜੁੜਦੇ ਆ ਜਿਹੜੇ ਲੋਕ ਅੰਦੋਲਨ ਲੀਡਰ ਅੰਦੋਲਨ ਕਰਦੇ ਆ ਨਾ, ਜਿਹੜੇ ਹੁਣ ਘਰੇ ਬੈਠੇ ਆ ਨਹੀਂ ਕਰ ਰਹੇ। ਅਸੀਂ ਤਾਂ ਹੁਣ ਮੋਰਚੇ 'ਚ ਹੈ, ਜਿਵੇਂ ਦਿੱਲੀ ਅੰਦੋਲਨ 'ਚ ਸੀਗਾ। ਸੋ ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੇ, ਕਿਉਂਕਿ ਹੋਰ ਕੋਈ ਬਦਲ ਹੈ ਹੀ ਨਹੀਂ, ਹੁਣ ਤੱਕ ਤਾਂ ਆਹ ਸੀਗਾ ਵੀ ਚੱਲ ਚੋਣਾਂ 'ਚ ਦੇਖ ਲਓ, ਚੋਣਾਂ ਵਾਲਾ ਵੀ ਲੋਕਾਂ ਨੇ ਦੇਖ ਲਿਆ, ਵੋਟ ਦੀ ਚੋਟ ਵਾਲਾ ਵੀ ਦੇਖ ਲਿਆ, ਹੁਣ ਤਾਂ ਇਕੱਲੇ ਅੰਦੋਲਨ ਦੀ ਚੋਟ ਰਹਿ ਗਈ। ਸੋ ਅੰਦੋਲਨ ਦੀ ਚੋਟ ਵਾਲੇ ਹੈਗੇ ਅਸੀਂ ਆ ਦੋਨੇ ਮੋਰਚੇ ਆ, ਜਿਹੜੇ ਕਿਸਾਨ ਮਜ਼ਦੂਰ ਮੋਰਚਾ ਹੈ ਜਿਹਦੇ ਵਿੱਚ ਸਾਡੀ ਜਥੇਬੰਦੀ ਸਮੇਤ ਪੰਜਾਬ ਤੇ ਹਰਿਆਣੇ ਦੀਆਂ ਜਥੇਬੰਦੀਆਂ ਸ਼ਾਮਲ ਹੈ, ਤੇ ਉਧਰ ਜਿਹੜਾ ਡੱਲੇਵਾਲ ਵਾਲਾ ਜਿਹੜਾ SKM non political ਹੈ, ਉਹਨਾਂ ਦੀਆਂ ਜਥੇਬੰਦੀਆਂ ਸ਼ਾਮਲ ਹੈ। ਸੋ ਇਹ ਜਥੇਬੰਦੀਆਂ ਵੱਲੋਂ ਮੋਰਚਾ ਰਹਿ ਗਿਆ। ਆਉਣ ਵਾਲੇ ਦਿਨਾਂ 'ਚ ਸਾਨੂੰ ਹੈਗਾ ਵੀ ਆਹ ਠੀਕ ਹੈ, ਇੱਕ ਵਾਰੀ ਉਦੋਂ ਦਿੱਲੀ ਅੰਦੋਲਨ ਵੇਲੇ ਵੀ ਝੋਨੇ ਵੇਲੇ ਗਿਣਤੀ ਘਟ ਗਈ ਸੀ ਗਰਮੀ ਵੇਲੇ, ਪਰ ਹੁਣ ਝੋਨਾ ਲੱਗ ਜੂਗਾ 10-15 ਦਿਨ ਨੂੰ, ਉਦੋਂ ਬਾਅਦ ਠੰਡ ਵੀ ਹੋ ਜਾਊਗੀ, ਫਿਰ ਕਣਕ ਦੀ ਵਾਢੀ ਤੱਕਰ, ਆਹ ਝੋਨੇ ਦੀ ਵਾਢੀ ਤੇ ਕਣਕ ਦੀ ਬਿਜਾਈ ਤੱਕਰ ਬਿਲਕੁਲ ਰੈਲੇ ਤੇ ਮੋਰਚੇ ਵਾਲੇ ਮਾਹੌਲ ਵਾਲੇ ਆਉਣਗੇ। ਉਹਨਾਂ ਦਿਨਾਂ ਦੇ ਵਿੱਚ ਤੁਸੀਂ ਵੇਖੋਗੇ ਵੀ ਇੱਥੇ ਜਿਹੜਾ ਬਾਰਡਰ ਤੇ ਗਿਣਤੀ ਵਧੂਗੀ ਤੇ ਦੁਬਾਰੇ ਫੇਰ ਆ ਜਿਹੜਾ ਇਹ ਸਰਕਾਰ ਨੂੰ ਇਹ ਜ਼ਿਆਦਾ ਖਾਲੀ ਕਰਨਾ ਪਊਗਾ, ਇਹ ਰਸਤਾ ਕਲੀਅਰ ਕਰਨਾ ਪਊਗਾ ਜਾਂ ਇਹਦੀ ਉਹਨਾਂ ਨੂੰ ਕੀਮਤ ਤਾਰਨੀ ਪੈਣੀ ਹੈ।
ਆਉਣ ਵਾਲੇ ਦਿਨਾਂ 'ਚ ਇਹ ਵੀ ਉਮੀਦ ਹੈਗੀ ਆ, ਹਾਲੇ ਹੁਣ ਤੁਹਾਨੂੰ ਉਮੀਦ ਹੈ ਕਿ ਕੋਈ ਹੋਰ ਜਥੇਬੰਦੀ ਆ ਕੇ ਸਾਥ ਦੇਊਗੀ ਤੁਹਾਡਾ?
ਦੇਖੋ ਜੀ, ਜਿਹੜਾ ਇੱਕ ਤਾਂ ਸਾਨੂੰ ਜਿਹੜਾ ਹੁਣ ਆਹ ਇਹਨਾਂ ਨੇ ਕੀਤਾ, ਸਾਡੇ ਤੇ ਖੜਾਉਣ ਦੀ ਕੋਸ਼ਿਸ਼ ਕੀਤੀ ਹੈ ਕੁਛ ਬੰਦਿਆਂ ਨੇ ਰਲ ਕੇ ਸਕੀਮ ਤਹਿਤ, ਭਾਵੇਂ ਸਫਲ ਨਹੀਂ ਹੋਏ, ਉਹਨਾਂ ਨੇ ਮੂੰਹ ਦੀ ਖਾਧੀ ਆ, ਉਹ ਅਸਫਲ ਹੋਏ ਆ, ਪਰ ਇਹਦੇ ਤੇ ਉਹਨਾਂ ਦਾ ਬਿਲਕੁਲ ਸਾਇਲੈਂਟ ਰਹਿਣਾ।
ਹੂੰ ਹੂੰ
ਚਲ ਕੁਛ ਬੰਦੇ ਨੇ ਤਾਂ ਚੱਲ ਉਹਨਾਂ ਨੇ ਨੈਗੇਟਿਵ ਕਮੈਂਟ ਵੀ ਕੀਤੇ, ਜਿਵੇਂ ਤੁਸੀਂ ਰੁਲਦੂ ਸਿੰਘ ਵਾਲਾ ਕੀਤਾ, ਪਰ ਉਹਨਾਂ ਨੇ ਦੂਜਿਆਂ ਨੇ ਭਾਵੇਂ ਨੈਗੇਟਿਵ ਨਹੀਂ ਕੀਤਾ, ਉਹਨਾਂ ਦਾ ਸਾਇਲੈਂਟ ਹੋਣਾ ਵੀ ਪ੍ਰਤੀਕਰਮ ਤਾਂ ਦੇਣੀ ਚਾਹੀਦੀ ਆ ਵੀ ਇਹ ਜਿਹੜੇ ਆ ਕੀਤਾ ਬੰਦਿਆਂ ਨੇ ਐਂ ਕਹਿ ਦੇਣ ਵੀ ਠੀਕ ਕੀਤਾ ਜਾਂ ਗਲਤ ਕੀਤਾ, ਉਹਨਾਂ ਸਾਇਲੈਂਟ ਰਹਿਣਾ ਮਤਲਬ ਹਜੇ ਉਹ ਵੇਖ ਰਹੇ ਨੇ ਵੀ ਇਹ ਕਿੰਨਾ ਕੁ ਚਿਰ ਚੱਲਣਗੇ ਉਹ।
ਹੂੰ ਹੂੰ
ਸੋ ਇਸ ਕਰਕੇ ਸਾਨੂੰ ਨਹੀਂ ਲੱਗਦਾ ਵੀ ਉਹ ਵਿੱਚ ਇਸ ਅੰਦੋਲਨ ਚ ਆਉਣਗੇ।
ਹੂੰ
ਪਰ ਅਸੀਂ ਸਾਨੂੰ ਅਪੀਲ ਹੁਣ ਵੀ ਸਾਡੀ ਪਹਿਲਾਂ ਵੀ ਹੈਗੀ, ਹੁਣ ਵੀ ਹੈਗੀ ਹੈ ਵੀ ਜੇ ਸਾਨੂੰ ਐਂ ਲੱਗਦਾ ਵੀ ਫਿਰ ਸਾਡੀ ਜੇ ਅਸੀਂ ਇਸ ਸ਼ੰਭੂ ਆ ਗਏ ਜਾਂ ਖਨੌਰੀ ਆ ਗਏ ਫਿਰ ਤਾਂ ਮਗਰ ਲੱਗਣ ਵਾਲੀ ਗੱਲ ਹੋਊਗੀ, ਮਗਰ ਅਸੀਂ ਬਰਾਬਰ ਦੇ ਹੈਸੀਅਤ 'ਚ ਹੈਗੇ, ਕਿਉਂ ਲੱਗੇਗੀ?
ਹੂੰ ਹੂੰ
ਸਾਡੇ ਹੁਣ ਵੀ ਅਪੀਲ ਹੈਗੀ ਹੈ, ਮਗਰ ਨਾ ਲੱਗੋ। ਜੇ ਉਹ ਨਹੀਂ ਗਾਹਾਂ ਜਾਣ ਦਿੰਦੇ ਦਿੱਲੀ, ਤਾਂ ਤੁਸੀਂ ਘੱਟੋ ਘੱਟ ਜਿਹੜੇ ਹੋਰ ਬਾਰਡਰ ਖਾਲੀ ਪਏ ਨੇ, ਉਧਰ ਪਿਆ ਆਹ ਗੁੱਲੇ ਚੀਕੇ ਵਾਲਾ ਪਿਆ, ਉਹ ਜੀਰਕਪੁਰ ਵਾਲਾ ਪਿਆ, ਘੱਟੋ ਘੱਟ ਤੁਹਾਨੂੰ ਉਹ ਇੰਡੀਪੈਂਡੈਂਟਲੀ ਆਜ਼ਾਦਾਨਾ ਤੌਰ ਤੇ ਆਪਣੀ ਸਟੇਜ ਹੋਣ, ਆਪਣੇ ਬੁਲਾਰੇ ਹੋਣ ਉਹਨਾਂ ਦਾ, ਉਹਨਾਂ ਨੂੰ ਨਾਲ ਸਹਿਯੋਗ ਦੇਣਾ ਚਾਹੀਦਾ ਇਹਦਾ, ਕਿਉਂਕਿ ਇਹ ਅੰਦੋਲਨ ਹੈ ਜਿਹੜਾ ਇਕੱਲੇ ਸਾਡਾ ਦੋਨਾਂ ਮੋਰਚਿਆਂ ਦਾ ਨਹੀਂ ਜਾਂ ਦੋਨਾਂ ਮੋਰਚਿਆਂ ਦੀਆਂ ਜਥੇਬੰਦੀਆਂ ਨਹੀਂ, ਇਹ ਸਾਰੇ ਅਸੀਂ ਦਿੱਲੀ ਅੰਦੋਲਨ ਵੇਲੇ ਵਾਅਦਾ ਕਰਕੇ ਆਏ ਸੀ ਵੀ ਇਹ ਸਾਡਾ ਮੁਲਤਵੀ ਕੀਤਾ, ਅਸੀਂ ਇਹਨੂੰ ਖਤਮ ਨਹੀਂ ਕੀਤਾ, ਇਹਨੂੰ ਦੁਬਾਰਾ ਸ਼ੁਰੂ ਕਰਾਂਗੇ।
ਹੂੰ ਹੂੰ
ਹੁਣ ਅਸੀਂ ਦੁਬਾਰਾ ਸ਼ੁਰੂ ਕਰਤਾ, 4 ਮਹੀਨੇ ਲੰਘਾ ਵੀ ਦਿੱਤੇ, ਅਸੀਂ ਗਾਹਾਂ ਵੀ ਲੰਘਾਵਾਂਗੇ, ਇਹਨੇ ਵੀ ਸਟੈਂਡ ਨਹੀਂ ਹੋਊਗਾ। ਸਾਨੂੰ ਪੱਕਾ ਭਰੋਸਾ ਵੀ ਇਹ ਸਫਲ ਕਰਾਂਗੇ ਅਸੀਂ ਲਾਮਬੰਦੇ। ਉਹ ਹੁਣ ਪਿੰਡਾਂ 'ਚੋਂ ਪਤਾ ਲੱਗਣ ਲੱਗ ਗਿਆ, ਉਹ ਜਦੋਂ ਫੰਡ ਇਕੱਠਾ ਕੀਤਾ, ਐ ਨਹੀਂ ਵੀ ਸਾਰਿਆਂ ਨੇ, ਬਹੁਤਿਆਂ ਨੇ ਲੋਕਾਂ ਨੇ ਕਿਹਾ ਵੀ ਇਹ ਲੜ ਤਾਂ ਉਹ ਰਹੇ ਆ, ਤੁਸੀਂ ਤਾਂ ਇਸ ਕਰਕੇ ਵੀ ਫੰਡ ਤੁਸੀਂ ਕਹਿੰਦੇ ਵੀ ਸਾਨੂੰ ਫੰਡ ਦਿਓ, ਫਿਰ ਜਾਂ ਤਾਂ ਲੜੋ ਤੁਸੀਂ, ਮਤਲਬ ਉਹਨਾਂ ਨੂੰ ਸਵਾਲ ਥੱਲੇ ਹੋਏ ਨੇ।
ਹੂੰ ਹੂੰ ਹੂੰ
ਇਸ ਕਰਕੇ ਸਾਨੂੰ ਉਮੀਦ ਹੈ ਵੀ ਉਹ ਆਉਣਗੇ ਜਾਂ ਲੋਕਾਂ ਨੂੰ ਮਜਬੂਰ ਕਰ ਦੇਣਗੇ ਆਉਣ ਲਈ।
ਜਿਵੇਂ ਤੁਸੀਂ ਕਿਹਾ ਕਿ ਆਜ਼ਾਦਾਨਾ ਤੌਰ ਤੇ ਲੜ ਪੈਣ, ਜੇ ਆਜ਼ਾਦਾਨਾ ਤੌਰ ਤੇ ਲੜਦੇ ਨੇ ਐਵੇਂ ਜਿਵੇਂ ਤੁਸੀਂ ਕਿਹਾ ਕਿ ਚਾਹੇ ਉਹਨਾਂ ਨੂੰ ਇਹ ਆ ਕਿ ਅਸੀਂ ਪਿੱਛੇ ਨਾ ਹੋ ਜਾਈਏ, ਅਹਿਮੀਅਤ ਤੁਹਾਡੀਆਂ ਜਥੇਬੰਦੀਆਂ ਦੇ ਵੱਲੋਂ ਨਾਲ ਦੀ ਮਿਲੂਗੀ ਉਹਨਾਂ ਨੂੰ ਕਿ ਨਾਲ ਲੈ ਕੇ ਤੋਰੋਗੇ?
ਇਹ ਤਾਂ ਅਸੀਂ ਜਦੋਂ ਸਾਡੀ ਮੀਟਿੰਗ ਹੋਈ ਹੈ, ਉਹਨਾਂ ਨੇ ਇੱਕ 6 ਮੈਂਬਰੀ ਕਮੇਟੀ ਬਣਾਈ ਸੀਗੀ ਸਾਡੇ ਨਾਲ ਮੀਟਿੰਗ ਕਰਨ ਦੀ।
ਹੂੰ ਹੂੰ
ਉਹ ਮੀਟਿੰਗ ਦੇ ਵਿੱਚ ਅਸੀਂ ਕਹਿਤਾ ਸੀਗਾ, ਉਗਰਾਹਾਂ ਨੂੰ ਵੀ ਕਹਿਤਾ ਸੀਗਾ ਵੀ ਅਹਿਮੀਅਤ ਤਾਂ ਇਹੀ ਹੋਊਗੀ ਵੀ ਜਦੋਂ ਕੋਈ ਮੰਨ ਲਓ ਤੁਸੀਂ ਅਸੀਂ ਇਸ ਬਾਰਡਰ ਤੇ ਬੈਠੇ, ਉਹ ਕਿਸੇ ਨਵੇਂ ਬਾਰਡਰ ਤੇ ਬਹਿ ਗਏ, ਜਦੋਂ ਵੀ ਕੋਈ ਸਰਕਾਰ ਨਾਲ ਗੱਲਬਾਤ ਹੋਊਗੀ, ਕੋਈ ਫੈਸਲਾ ਹੋਊਗਾ, ਤੁਹਾਨੂੰ ਨਾਲ ਲੈ ਕੇ ਹੋਊਗਾ।
ਹੂੰ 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 ਹੂੰ
ਇਹੀ ਅਹਿਮੀਅਤ ਹੁੰਦੀ ਹੈ ਔਰ ਤਾਂ ਕੀ ਵੀ ਚਲਾਓ ਜ਼ਿਆਦਾ ਨਾ, ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਵੀ ਤੁਹਾਡੇ ਜੋ ਵੀ ਫੈਸਲਾ ਗਾਹਾਂ ਹੋਊਗਾ ਉਹ ਤੁਹਾਡੀ ਰਾਏ ਨਾਲ, ਤੁਹਾਨੂੰ ਵਿੱਚ ਤੁਹਾਡਾ ਰਾਏ ਲੈ ਕੇ ਤੁਹਾਨੂੰ ਰਾਏ 'ਚ ਸ਼ਾਮਲ ਕਰਕੇ ਕੀਤਾ ਜਾਊਗਾ।
ਹੂੰ ਹੂੰ ਹੂੰ
ਅੱਛਾ, ਇੱਕ ਹੁਣ ਇਹ ਤੋਂ ਹਟ ਕੇ ਸਵਾਲ ਹੈ Navdeep ਤੇ। Navdeep ਦੀ ਗ੍ਰਿਫਤਾਰੀ ਹੁੰਦੀ ਹੈ, ਤਸ਼ੱਦਦ ਦੀਆਂ ਗੱਲਾਂ ਆਉਂਦੀਆਂ, ਤੁਹਾਡੇ ਕੋਲ ਵੀ ਆਈਆਂ ਹੋਣਗੀਆਂ, ਕੀ ਸੱਚਾਈ ਹੈ ਕਿ ਵਾਕਈ ਤਸ਼ੱਦਦ ਹੋਇਆ, ਕੀ ਕੁਝ ਵਾਪਰਿਆ ਉਹਦੇ ਨਾਲ?
ਬਿਲਕੁਲ, ਜਿਹੜਾ ਉਹਦਾ ਤਸ਼ੱਦਦ ਹੋਇਆ, ਅਸੀਂ ਉਹਦੇ ਪਰਿਵਾਰ ਨੂੰ ਵੀ ਮਿਲਿਆ, ਪਰਿਵਾਰ ਮੁਲਾਕਾਤ ਕਰਕੇ ਆਇਆ ਤੇ ਉਹਨੇ ਦੱਸਿਆ ਵੀ ਮੈਨੂੰ ਫਿਜ਼ੀਕਲੀ ਟਾਰਚਰ, ਮੈਂਟਲ ਟਾਰਚਰ ਵੀ ਕੀਤਾ ਤੇ ਮੈਂਟਲ ਟਾਰਚਰ ਨਾਲੋਂ ਵੱਧ ਫਿਜ਼ੀਕਲ ਟਾਰਚਰ ਵੀ ਕੀਤਾ, ਜਿਹਦੇ 'ਚ ਹੈਗਾ ਵੀ ਉਹ ਚੱਡੇ ਪਾੜਨ ਵਾਲੇ ਜਿਹੜਾ ਆਪਾਂ ਨੂੰ ਲੱਤਾਂ ਸਿੱਧੀਆਂ ਕਰ ਦੇਣੀਆਂ ਹੁੰਦੀਆਂ, ਦੂਜਾ ਬਰਫ਼ ਤੇ ਲਟਾ ਦੇਣਾ ਹੁੰਦਾ, ਤੇ ਇਹ ਹੁੰਦਾ ਵੀ ਹੱਥ ਖੜੇ ਕਰੀ ਰੱਖ 12-12 ਘੰਟੇ, 14-14 ਘੰਟੇ ਦੋਨੇ ਹੱਥ ਖੜੇ ਕਰਕੇ ਰੱਖ, ਵੀ ਜੇ ਥੱਲੇ ਕੀਤੇ ਫਿਰ ਡਾਂਗ ਮਾਰਨੀ, ਸੋਟੀ ਮਾਰਨੀ, ਨੀਂਦ ਸੌਣ ਨਾ ਦੇਣਾ, ਮਤਲਬ ਇਹ ਸਾਰੇ ਢੰਗਾਂ ਨਾਲ ਉਹਨੇ ਉਹ ਕੀਤਾ। ਇਹ ਅਸੀਂ ਸਮਝਦੇ ਹਾਂ ਵੀ ਥਰਡ ਡਿਗਰੀ ਟਾਰਚਰ ਹੈ। ਉਹਨੇ ਇਹੋ ਜਿਹਾ ਕ੍ਰਾਈਮ ਨਹੀਂ ਕੀਤਾ ਕੋਈ, ਕਹਿਣ ਦਾ ਭਾਵ ਕੋਈ ਅਖਲਾਕੀ ਜੁਰਮ ਕੀਤਾ ਹੋਵੇ। ਉਹਨੇ ਇਹੀ ਕੀਤਾ ਨਾ ਵੀ ਦਿੱਲੀ ਵਾਲੇ ਅੰਦੋਲਨ 'ਚ ਉਹ ਪਹਿਲੇ 'ਚ ਗਿਆ, ਉਹਨੇ ਉਹ ਵਾਟਰ ਕੈਨਨ ਵਾਲਾ ਕਾਰਨਾਮਾ ਕੀਤਾ ਜਿਹਦੇ ਕਰਕੇ ਰਸਤਾ ਸਾਫ਼ ਹੋਇਆ, ਜਿਹਦੇ ਕਰਕੇ ਉਹਦੀ ਬੱਲੇ ਬੱਲੇ ਵੀ ਹੋਈ। ਉਸ ਅੰਦੋਲਨ 'ਚ ਉਹਨੇ ਲਾਮਬੰਦੀ ਕੀਤੀ, ਉਹ ਹੁਣ ਵਾਲੇ ਅੰਦੋਲਨ 'ਚ ਕੀਤੀ ਹੈ। ਕਿਸਾਨਾਂ ਨੂੰ ਲਾਮਬੰਦੀ ਕੀਤਾ, ਹੋਰ ਉਹਨਾਂ ਨੇ ਕੋਈ ਅਖਲਾਕੀ ਜੁਰਮ ਤਾਂ ਕੀਤਾ ਨਹੀਂ ਕੋਈ। ਸੋ ਇਸ ਕਰਕੇ ਅੰਦੋਲਨ ਕਰਕੇ ਵੀ ਕਿਸਾਨਾਂ ਦੇ ਅੰਦੋਲਨ 'ਚ ਉਹਨੇ ਲਾਮਬੰਦੀ ਕਿਉਂ ਕੀਤੀ ਆ, ਉਹਨੂੰ ਇਹੋ ਜਿਹਾ ਉਸ ਤਾਂ ਕਹਿੰਦੇ ਕਿਸੇ ਨੂੰ ਵੀ ਨਹੀਂ ਕਰਨਾ ਚਾਹੀਦਾ ਥਰਡ ਡਿਗਰੀ ਟਾਰਚਰ, ਕਾਨੂੰਨੀ ਇਜਾਜ਼ਤ ਨਹੀਂ ਦਿੰਦਾ। ਅੱਜ ਕੱਲ੍ਹ ਤਾਂ ਪੁੱਛਗਿੱਛ ਦੇ ਵਿਗਿਆਨਕ ਢੰਗ ਹੈਗੇ ਨੇ, ਥਰਡ ਡਿਗਰੀ ਦਾ ਤਾਂ ਇਹ ਤਾਂ ਮਤਲਬ ਵੀ ਪੁਰਾਣੇ ਢੰਗ ਨੇ, ਇਹ ਉਹੀ ਮਾਨਤਾ ਪ੍ਰਾਪਤ ਨੇ ਵੀ ਉਹ ਉਸ ਕਿਸੇ ਨੂੰ ਨਹੀਂ ਕਰਨਾ ਚਾਹੀਦਾ। ਪਰ ਇਹੋ ਜਿਹਾ ਆਗੂ ਆ ਜਿਹੜਾ ਲੋਕਾਂ ਦਾ, ਨੌਜਵਾਨਾਂ ਦਾ ਇੱਕ ਹੀਰੋ ਹੋਵੇ, ਉਹਨਾਂ ਦਾ ਤਾਜ ਹੋਵੇ, ਉਸ ਨੂੰ ਥਰਡ ਡਿਗਰੀ ਟਾਰਚਰ ਕਰਨਾ ਅਸੀਂ ਕਹਿੰਦੇ ਬਿਲਕੁਲ ਘਟ ਗਿਆ ਪਾਣਾ ਇਹਦਾ ਸਰਕਾਰ ਦਾ, ਪ੍ਰਸ਼ਾਸਨ ਦਾ। ਤੇ ਠੀਕ ਹੈ, ਉਹਨਾਂ ਨੂੰ ਅਸੀਂ ਉਹਦਾ ਜਵਾਬ ਦੇਵਾਂਗੇ। ਅਸੀਂ ਦੋਨਾਂ ਮੋਰਚਿਆਂ ਵੱਲੋਂ ਉਹਨਾਂ ਦੀ ਇਹ ਟਾਰਚਰ ਵਾਲੀ ਗੱਲ ਸੁਣਨ ਤੋਂ ਬਾਅਦ ਹੀ ਜਿਹੜਾ ਆਹ ਪ੍ਰੋਗਰਾਮ ਦਿੱਤਾ 17 ਜੁਲਾਈ ਨੂੰ, ਜਿਹੜਾ ਇਹ ਅੰਬਾਲਾ ਪ੍ਰਸ਼ਾਸਨ ਕਰ ਰਿਹਾ, ਜਿਹੜਾ ਅੰਬਾਲੇ ਦਾ ਪੁਲਿਸ ਪ੍ਰਸ਼ਾਸਨ ਹੈ, SSP ਆ, ਉਹਦਾ ਅਸੀਂ 2 ਦਿਨ ਲਈ ਉਹਦਾ ਪਹੁੰਚਾਂਗੇ ਉੱਥੇ, ਉਹਦੇ ਦਫ਼ਤਰ ਦਾ ਘਿਰਾਓ ਕਰਾਂਗੇ, ਜੋ ਵੀ ਸਾਨੂੰ ਉਹਦੇ ਬਦਲੇ ਕੀਮਤ ਤਾਰਨੀ ਪਈ ਅਸੀਂ ਤਾਰਾਂਗੇ। ਇਹਨੂੰ ਚੁੱਪ ਕਰਕੇ ਸਹਿਣ ਨਹੀਂ ਕਰਾਂਗੇ। ਉਹਦੀ ਕੀਮਤ ਹੈ ਜਿਹੜਾ ਉਹਨਾਂ ਨੇ ਅਣਮਨੁੱਖੀ ਤਸ਼ੱਦਦ ਕੀਤਾ, ਰਿਹਾ ਕਰਨ ਨਾ ਕਰਨ, ਪਰ ਉਹਦੀ ਜਿਹੜੀ ਉਹਨਾਂ ਨੇ ਅਣਮਨੁੱਖੀ ਤਸ਼ੱਦਦ ਕੀਤਾ, ਇਹਦੀ ਪੋਲੀਟੀਕਲ ਕੀਮਤ ਹੈ, ਉਹਨੂੰ ਸਿਆਸੀ ਕੀਮਤ ਲਾਵਾਂਗੇ ਅਸੀਂ।
ਜੀ, ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ।
ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਤੁਹਾਡੇ ਚੈਨਲ ਦਾ ਵੀ, ਤੁਹਾਨੂੰ ਜਿਨ੍ਹਾਂ ਨੇ ਮਾਧਿਅਮ ਰਾਹੀਂ ਸਾਡੀ ਗੱਲ ਗਈ ਹੈ ਜੀ।
Thank you.
Thank you.